ਵਾਹਿਗੁਰੂ।
ਕੋਈ ਰਹਿਣ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਇਹ ਦੇਖੋ ਵੀਰ ਜੀ ਦਾ ਇੱਕ ਕਮਰਾ, ਕੋਈ ਇੱਕ ਮਰਲੇ ਤੋਂ ਵੀ ਘੱਟ ਜਗ੍ਹਾ ਹੋਣੀ ਜਿੱਥੇ ਕਮਰਾ ਇਹਨਾਂ ਦਾ ਬਣਿਆ ਹੋਇਆ। ਤੇ ਹੁਣ ਲਾਈਟ ਨਹੀਂ ਸੀ ਹੈਗੀ, ਇਸ ਕਰਕੇ ਹਨੇਰਾ ਹੀ ਅੰਦਰ, ਤੇ ਬੜੇ ਤੰਗੀ ਦੇ ਦਿਨ ਕੱਟਦੇ ਪੈਂਦੇ ਆ। ਦੇਖੋ, ਦੋ ਵੀਰਾਂ ਨੇ ਸਹਾਰਾ ਦਿੱਤਾ ਹੋਇਆ ਤੇ ਫਿਰ ਇਹ ਮਾੜਾ ਜਿਹਾ ਤੁਰ ਸਕਦੇ ਨੇ, ਮਾੜਾ ਜਿਹਾ, ਬਹੁਤਾ ਨਹੀਂ, ਥੋੜਾ ਜਿਹਾ, ਉਹ ਵੀ ਜੇ ਦੋ ਵੀਰ ਸਹਾਰਾ ਦੇਣ। ਜ਼ਿਆਦਾਤਰ ਇਹ ਮੰਜੇ ਤੇ ਹੀ ਰਹਿੰਦੇ ਨੇ। ਤੇ ਹੁਣ ਆ ਵੀਰ ਨੂੰ ਅਸੀਂ ਪੁੱਛਿਆ, ਭਾਈ ਸਾਹਿਬ ਜੀ, ਇਹਦਾ ਦਵਾਈ ਦਾ ਤੁਸੀਂ ਕਹਿ ਰਹੇ ਹੋ, ਦਵਾਈ ਦਾ ਜਰਾ ਦੁਬਾਰਾ ਦੱਸਿਓ, ਦਵਾਈ ਦਾ ਤੁਹਾਡਾ ਦਵਾਈ ਦਾ ਕਿਸ ਤਰ੍ਹਾਂ ਚੱਲਦਾ?
ਦਵਾਈ ਇਦਾਂ ਹੀ ਕਿ ਵੀਰਾਂ ਭਰਾਵਾਂ ਕਿਸੇ ਕੋਲ ਫੜ ਲਈ ਦੀ ਜਾਂ ਪੁੱਛ ਕੇ, ਤੇ ਉਹ ਮੁੜ ਕੇ ਕਿਸੇ ਵੇਲੇ ਕਹਿ ਦਿੰਦੇ ਵੀ ਚੱਲ ਰਹਿਣ ਦਿਓ, ਕੋਈ ਨਹੀਂ, ਵੀ ਤੁਹਾਡੇ ਮਿਹਨਤ ਕੋਈ ਹੈ ਨਹੀਂ ਕਰਨ ਵਾਲਾ, ਤੇ ਚੱਲ ਰੱਬ ਤਰਸੀ ਇੱਦਾਂ ਹੀ।
ਠੀਕ ਹੈ ਜੀ।
ਹਾਂਜੀ।
ਹੁਣ ਆਪਾਂ ਤੁਹਾਨੂੰ ਮਹੀਨੇ ਦੀ ਦਵਾਈ ਦੇ ਪੈਸੇ ਵੀ ਦੇ ਜਾਈਏ?
ਇਹਦੇ ਤੁਹਾਡਾ ਹੀ ਹੁਕਮ ਹੈ ਮਹਾਰਾਜ, ਨਹੀਂ ਅਸੀਂ ਤੇ ਕੀ ਕਹਿ ਸਕਦੇ, ਜੋ ਵੀ ਕਿਰਪਾ ਕਰਦਾ ਉਹ ਭਲਾ ਹੀ ਆ।
ਹਲੋ, ਤੁਹਾਨੂੰ ਆਪਾਂ ਦੋ ਮਹੀਨੇ ਦੀ ਦਵਾਈ ਦੇ ਪੈਸੇ ਦੇ ਜਾਂਦੇ ਹਾਂ, ਠੀਕ ਹੈ ਜੀ।
ਸਤ ਬਚਨ ਜੀ।
ਵਾਹਿਗੁਰੂ ਜੀ, ਆਪਾਂ ਇਹਨਾਂ ਨੂੰ ਦੋ ਮਹੀਨੇ ਦੀ ਦਵਾਈ ਦੇ ਪੈਸੇ ਦੇ ਕੇ ਜਾ ਰਹੇ ਹਾਂ ਜੀ, ਕਿਉਂਕਿ ਰੋਜ਼ ਇਹ ਦਵਾਈ ਖਾਂਦੇ ਨੇ ਰੋਜ਼ਾਨਾ, ਤੇ ਵੀਰ ਜੀ ਕੰਮ ਨਹੀਂ ਕਰ ਸਕਦੇ ਕੋਈ ਵੀ, ਤੇ ਦਵਾਈ ਜੇ ਕੋਈ ਦੇ ਜਾਵੇ ਤੇ ਫਿਰ ਖਾ ਲੈਂਦੇ ਨੇ ਮੈਡੀਕਲ ਸਟੋਰ ਵਾਲਾ, ਨਹੀਂ ਤੇ ਇਸ ਤਰ੍ਹਾਂ ਹੀ ਬੈਠੇ ਰਹਿੰਦੇ ਨੇ। ਜਦ ਤੱਕ ਇਹ ਦਵਾਈ ਨਹੀਂ ਖਾ ਸਕਦੇ, ਉਨੇ ਚਿਰ ਇਹ ਦੋ ਬੰਦਿਆਂ ਦੇ ਸਹਾਰੇ ਨਾਲ ਉੱਠ ਨਹੀਂ ਸਕਦੇ। ਦਵਾਈ ਖਾਂਦੇ ਨੇ ਤੇ ਫਿਰ ਦੋ ਬੰਦੇ ਇਹਨਾਂ ਨੂੰ ਹੌਲੀ ਹੌਲੀ ਸਹਾਰਾ ਦਿੰਦੇ ਨੇ, ਤੇ ਜੇ ਦਵਾਈ ਨਾ ਖਾਣ ਤੇ ਫਿਰ ਤੇ ਮੰਜੇ ਤੇ ਪਏ ਰਹਿੰਦੇ ਨੇ,
ਉੱਠਿਆ ਨਹੀਂ ਜਾਂਦਾ ਫਿਰ ਤੇ ਬਾਬਾ ਜੀ।
ਫਿਰ ਤੇ ਮੰਜੇ ਤੇ ਪਏ ਰਹਿੰਦੇ ਤੇ ਮੰਜੇ ਤੇ ਹੀ ਪ੍ਰਸ਼ਾਦਾ ਪਾਣੀ ਛਕਦੇ ਨੇ। ਬਹੁਤ ਜ਼ਿਆਦਾ ਹਾਲਤ ਇਹਨਾਂ ਦੀ ਖਰਾਬ ਏ। ਅਸੀਂ ਇਹਨਾਂ ਨੂੰ ਆ ਦੋ ਮਹੀਨੇ ਦੀ ਮਾਇਆ ਦੇ ਕੇ ਜਾ ਰਹੇ ਹਾਂ, ਦੋ ਮਹੀਨੇ ਦੀ ਦਵਾਈ ਦੇ ਪੈਸੇ ਇਹਨਾਂ ਨੂੰ ਦੇ ਚੱਲੇ ਹਾਂ ਜੀ, ਤੇ ਛੇ ਮਹੀਨੇ ਦਾ ਆਪਾਂ ਇਹਨਾਂ ਨੂੰ ਰਾਸ਼ਨ ਦੇ ਕੇ ਜਾ ਰਹੇ ਹਾਂ ਜੀ। ਦੋ ਮਹੀਨੇ ਦੇ ਦਵਾਈ ਦੇ ਪੈਸੇ ਦੇ ਦਿੱਤੇ ਨੇ, ਇੱਕ ਮਹੀਨੇ ਦਾ ਰਾਸ਼ਨ ਆਪਾਂ ਇਹਨਾਂ ਨੂੰ ਲਿਆ ਦਿੱਤਾ ਹੈ। ਪੰਜ ਮਹੀਨੇ ਦੇ ਰਾਸ਼ਨ ਦੇ ਪੈਸੇ ਆਪਾਂ ਦੁਕਾਨ ਤੇ, ਇਹਨਾਂ ਦੇ ਪਿੰਡ ਦੇ ਹੀ ਕਰਿਆਨੇ ਵਾਲੀ ਦੁਕਾਨ ਤੇ ਜਮ੍ਹਾਂ ਕਰਾ ਚੱਲੇ ਹਾਂ। ਉਹ ਹਰ ਮਹੀਨੇ ਇਹਨਾਂ ਨੂੰ ਕਰਿਆਨਾ ਦੇ ਦਿਆ ਕਰੇਗਾ। ਭਾਈ ਸਾਹਿਬ ਜੀ, ਕੋਈ ਸੰਗਤ ਨਾਲ ਬੇਨਤੀ ਹੋਰ ਸਾਂਝੀ ਕਰਨਾ ਚਾਹੁੰਦੇ ਹੋ?
ਬਸ ਚੜ੍ਹਦੀ ਕਲਾ ਬਾਬਾ ਜੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਾਬਾ ਜੀ।
ਸੰਗਤ ਦਾ ਵੀ, ਤੁਹਾਡਾ ਵੀ, ਜਿਹਨਾਂ ਵੱਲੋਂ ਸਹਿਯੋਗ ਹੁੰਦਾ। ਸਾਰੀਆਂ ਸੰਗਤਾਂ ਦੇ ਗੁਰੂ ਨਾਨਕ ਸਾਹਿਬ ਮਿਹਰ ਭਰਿਆ ਹੱਥ ਰੱਖਣ, ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣਾ ਤੇ ਗੁਰੂ ਨਾਨਕ ਸਾਹਿਬ ਸੇਵਾ ਲੈਂਦੇ ਰਹਿਣ।
ਵਾਹਿਗੁਰੂ ਜੀ, ਅਸੀਂ ਰਟੌਲ ਪਿੰਡ ਦੀ ਕਰਿਆਨੇ ਵਾਲੀ ਸ਼ਾਪ ਤੇ ਪਹੁੰਚ ਗਏ ਹਾਂ ਜੀ, ਤੇ ਭਾਈ ਸਾਹਿਬ ਜੀ ਨੂੰ ਅਸੀਂ ਪੰਜ ਮਹੀਨੇ ਦੇ ਕਰਿਆਨੇ ਦੇ ਪੈਸੇ ਦੇ ਕੇ ਜਾ ਰਹੇ ਹਾਂ ਜੀ। ਇੱਕ ਮਹੀਨੇ ਦਾ ਕਰਿਆਨਾ ਆਪਾਂ ਉਹ ਭਾਈ ਸਾਹਿਬ ਕਰਮ ਸਿੰਘ ਜੀ ਨੂੰ ਦੇ ਆਏ ਹਾਂ ਉਹਨਾਂ ਦੇ ਘਰ ਜਾ ਕੇ, ਤੇ ਪੰਜ ਮਹੀਨੇ ਦੇ ਪੈਸੇ ਆਪਾਂ ਕਰਿਆਨੇ ਵਾਲੇ ਵੀਰ ਜੀ ਨੂੰ ਦੇ ਦੇ ਲੱਗੇ ਹਾਂ। ਇਹ ਹਰ ਮਹੀਨੇ ਉਹਨਾਂ ਦੇ ਘਰ ਕਰਿਆਨਾ ਪਹੁੰਚਾ ਦਿਆ ਕਰਨਗੇ, ਹਰ ਮਹੀਨੇ ਦੀ ਇੱਕ ਤਰੀਕ ਨੂੰ ਜੀ। ਹਲੋ ਭਾਈ ਸਾਹਿਬ ਜੀ, ਇਹ ਪੰਜ ਮਹੀਨੇ ਦੇ ਕਰਿਆਨੇ ਦੇ ਪੈਸੇ ਨੇ ਜੀ ਆਪ ਨੂੰ।
ਠੀਕ ਹੈ ਜੀ।
ਆਪ ਜੀ। ਵਾਹਿਗੁਰੂ ਜੀ, ਆਪਾਂ ਪੰਜ ਮਹੀਨੇ ਦੇ ਪੈਸੇ ਇਹਨਾਂ ਨੂੰ ਵੀਰ ਜੀ ਨੂੰ ਦੇ ਚੱਲੇ ਹਾਂ, ਤੇ ਹੁਣ ਇਹ ਉਹਨਾਂ ਦੇ ਹਰ ਮਹੀਨੇ ਉਹਨਾਂ ਦੇ ਘਰ ਕਰਿਆਨਾ ਪਹੁੰਚਾ ਦਿਆ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।